ਪਾਰਤ ਸਰਕਾਰ ਵੱਲੋਂ ਚਲਾਏ ਜਾ ਰਹੇ ਮਾਈ ਪਾਰਤ ਯੋਵਾ ਖੇਡ ਪ੍ਰੋਗਰਾਮ ਦੇ ਜਲੰਧਰ ਵਿੰਗ ਦੇ ਜ਼ਿਲ੍ਹਾ ਕੋਆਰਡੀਨੇਟਰ ਕੁਲਵਿੰਦਰ ਕੁਮਾਰ ਦੀ ਦੇਖ ਰੇਖਾ ਦੀਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਨੀ ਪਿੰਡ ਵਿਖੇ ਪ੍ਰਿੰਸੀਪਲ ਹਰਮੇਸ਼ ਲਾਲਕੇੜਾ ਸਟੇਟ ਅਵਾਰਡੀਤੀ ਅਗਵਾਈ ਵਿੱਚ ਬਲਾਕ ਖੇਡਾਂ ਦਾ ਆਯੋਜਨ ਕੀਤਾ ਗਿਆ ਇਸ ਮੌਕੇ ਤੇ ਸ਼੍ਰੀਮਤੀ ਹਰਜਿੰਦਰ ਕੌਰ ਜ਼ਿਲ੍ਹਾ ਸਿੱਖਿਆ ਅਫਸਰ ਜਲੰਧਰ ਪ੍ਰਾਇਮਰੀ ਬਤੌਰ ਮੁੱਖ ਮਹਿਮਾਨ ਅਤੇ ਸਰਪੰਚ ਬਲਕਾਰ ਸਿੰਘ ਕੁੰਨਰ ਬਤੌਰ ਵਿਸ਼ੇਸ਼ ਮਹਿਮਾਨ ਹਾਜ਼ਰ ਹੋਏ ਇਸ ਮੌਕੇ ਖੇਡਾਂ ਦੇ ਵੱਖ-ਵੱਖ ਇਵੈਂਟ ਜਿਵੇਂ ਬੈਡਮਿੰਟਨ ਸਾਕਾਸ਼ੀ ਡੋਲਾ weight lifting ਤੇ football ਦਾ ਆਯੋਜਨ ਕੀਤਾ ਗਿਆ ਖਿਡਾਰੀਆਂ ਨੇ ਇਹਨਾਂ ਮੁਕਾਬਲਾਂ ਵਿੱਚ ਬੜੇ ਉਤਸ਼ਾਹ ਨਾਲ ਵੱਧ ਚੜ ਕੇ ਹਿੱਸਾ ਲਿਆ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ ਨੇ ਇਹਨਾਂ ਮੁਕਾਬਲਾਂ ਨੂੰ ਨੇਪਰੇ ਚਾੜਨ ਲਈ ਵੱਡਮੁੱਲਾ ਯੋਗਦਾਨ ਪਾਇਆ ਇਸ ਮੌਕੇ ਤੇ ਸਮਾਰਟ ਸਕੂਲ ਦੀ ਜ਼ਿਲ੍ਹਾ ਜਲੰਧਰ ਪ੍ਰਾਇਮਰੀ ਦੇ ਟੀਮ ਇੰਚਾਰਜ ਅਮਨਦੀਪ ਕੁਮਾਰ ਮੈਡਮ ਰੀਨਾ ਪਾਰਦਵਾਜ ਵਾਈਸ ਪ੍ਰਿੰਸੀਪਲ ਰਿਸ਼ੀ ਕੁਮਾਰ ਬਲਵਿੰਦਰ ਕੌਰ ਲੈ ਕਚਰਾ ਮਨੀਸ਼ ਕੁਮਾਰ ਜਸਵਿੰਦਰ ਸਾੰਪਲਾ मंजू रानी अंशु सबरवाल सरबजीत कौर सरुची लूथरा सुखवीर कौर जसवीर कौर रजनी सूद जोगिंदर पाल अते चरणजीत सिंह एचटी तो अलावा वाकवाक स्कूलਾਂ ਦੇ ਖਿਡਾਰੀ ਅਤੇ ਸਕੂਲ ਦੇ ਸਮੂਹ ਵਿਦਿਆਰਥੀਆਂ ਹਾਜ਼ਰ ਸਨ ਤਨੀਪਿੰਡ ਤੋਂ ਪੱਤਰਕਾਰ मोहित शर्मा ਦੀ ਰਿਪੋਰਟ ਹਾਂ ਸਰ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਨੀਪਿੰਡ ਵਿਖੇ ਮਾਈ ਭਾਰਤ ਤਹਿਤ ਬਲੌਕ ਪਦਰ ਦੀਆਂ ਕੋਰਸ ਡਿਪਾਰਟਮੈਂਟ ਪੰਜਾਬ ਵੱਲੋਂ ਖੇਡਾਂ ਕਰਵਾਈਆਂ ਗਈਆਂ ਔਰ ਇਹ ਖੇਡਾਂ ਦੇ ਉਦਘਾਟਨ ਅਤੇ ਨਾਮਵੰਤ ਸਮਾਗਮ ਦੇ ਮੌਕੇ ਤੇ ਮਾਨ ਜੋ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਹਰਜਿੰਦਰ ਕੌਰ ਜੀ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਜਲੰਧਰ ਵਿਸ਼ੇਸ਼ ਤੌਰ ਤੇ ਇਹ ਖਿਡਾਰੀਆਂ ਨੂੰ ਇਨਾਮ ਦੇਣ ਅਤੇ ਅਸ਼ੀਰਵਾਦ ਦੇਣ ਬਾਤੇ ਪਹੁੰਚੇ ਨੇ ਇਸ ਮੌਕੇ ਤੇ ਸਰਪੰਚ ਸਰਦਾਰ ਬਲਕਾਰ ਸਿੰਘ ਜੀ ਵਾਈਸ ਪ੍ਰਿੰਸੀਪਲ ਰਿਸ਼ੀ ਕੁਮਾਰ ਜੀ ਸੀਐਚਟੀ ਚੰਜੀ ਜੀ ਅਤੇ ਹੋ ਸਾਰਾ ਸਟਾਫ ਤੇ ਹੋਰ ਹਰਬੀਸ਼ ਲਾਲ ਡੀਪੀ ਅੰਤਰਰਾਸ਼ਟਰੀ ਕੋਚ ਸਾਰੇ ਸ਼ਿਰਕਤ ਕੀਤੀ ਹੈ ਤੇ ਅੱਜ ਇਹ ਖਿਡਾਰੀਆਂ ਨੂੰ ਉਹਨਾਂ ਦੇ ਵਿੱਚ ਖੇਡਾਂ ਨੂੰ ਸ਼ਾਹ ਨੂੰ ਮੁੱਖ ਰੱਖਦੇ ਹੋਏ ਜਿਹੜੇ ਬੱਚੇ ਫਸ ਸਿਕੰਧਾੜ ਆਏ ਆ ਉਹਨਾਂ ਨੂੰ ਨਾਮ ਵੰਡੇ ਗਏ ਆ ਔਰ ਜਿਹੜੇ ਬੱਚੇ ਅੱਗੇ ਤੋਂ ਪਿੱਛੇ ਰਹੇ ਨੇ ਉਹਨਾਂ ਨੇ ਪ੍ਰਣ ਕੀਤਾ ਕਿ ਅੱਗੇ ਤੋਂ ਵੀ ਅਸੀਂ ਖੇਡਾਂ ਵਿੱਚ ਹੋਰ ਮਿਹਨਤ ਕਰਕੇ ਅੱਗੇ ਆਵਾਂਗੇ ਸੋ ਮੈਂ ਆਪਣੇ ਸਕੂਲ ਵੱਲੋਂ ਮੈਡਮ ਜ਼ਿਲ੍ਹਾ ਸਿੱਖਿਆ ਅਫਸਰ ਹਰ ਜਿੰਦਰ ਕੌਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਥੋੜੇ ਹੀ ਸਮੇਂ ਵਿੱਚ ਉਹਨਾਂ ਨੇ ਸਾਡੇ ਸਕੂਲ ਵਿੱਚ ਸ਼ਿਰਕਤ ਕਰਕੇ ਖਿਡਾਰੀਆਂ ਨੂੰ ਵਿਦਿਆਰਥੀਆਂ ਨੂੰ ਅਸ਼ੀਰਵਾਦ ਦਿੱਤਾ ਅਤੇ ਸਾਡੇ ਸਕੂਲ ਨੂੰ ਮਾਣ ਦਿੱਤਾ ਇਹਨਾਂ ਲਈ ਮੈਂ ਉਹਨਾਂ ਦਾ ਰਿਣੀ ਧੰਨਵਾਦ ਕਰਦਾ ਆਸ ਕਰਦਾ ਕਿ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਸਾਡੇ ਬੱਚੇ ਹੋਰ ਅੱਗੇ ਤੋਂ ਵੱਖ-ਵੱਖ ਖੇਡਾਂ ਦੇ ਵਿੱਚ ਹੋਰ ਭਾਗ ਲੈਣਗੇ ਤੇ ਹੋਰ ਪ੍ਰੀਸ਼ਨਾ ਪ੍ਰਾਪਤ ਕਰਨਗੇ ਧੰਨਵਾਦ ਜੀ ਹਾਂਜੀ ਮੈਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਰਿਪਿੰਨ ਦਿੱਲੇ ਅੱਜ ਮੈਂ ਭਾਰਤ ਵੱਲੋਂ ਕਰੇ ਗਏ ਆਫਲੋਕ ਪਤਰੀਮ ਪਬਲਿਕ ਇਟਾ ਦੇ ਮੁਕਾਬਲੇ ਵਿਦਿਆਰਥੀਆਂ ਨੇ ਕਰਵਾਏ ਗਏ ਆ ਜਿਹਦੇ ਵਿੱਚ ਅੱਜ ਮੈਨੂੰ ਸਿਰਕਤ ਕਰਨ ਦਾ ਮੌਕਾ ਮਿਲਿਆ ਇਦੇ ਵਿੱਚ ਵੱਖ-ਵੱਖ ਇਵੈਂਟਸ ਜਿਹੜੇ ਹੈਗੇ ਵਿਦਿਆਰਥੀਆਂ ਦੇ ਖੇਡਾਂ ਦੇ ਨਾਲ ਸੰਬੰਧਿਤ ਕਰਵਾਏ ਗਏ ਹੈਗੇ ਆ ਜਿਹਦੇ ਵਿੱਚ ਜੇਤੂ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈਗਾ ਮੈਂ ਭਰਤ ਵੱਲੋਂ ਇਹ ਕੀਤਾ ਜਾ ਰਿਹਾ ਹੈ ਕਿਉਂਕਿ ਖੇਡਾਂ ਹਮੇਸ਼ਾ ਤੋਂ ਹੀ ਮਨੁੱਖ ਦੀ ਜਿਹੜੀ ਹੈ ਮੂਲ ਪ੍ਰਵਿਰਤੀ ਰਿਹਾ ਹੈ ਤੇ ਵਿਦਿਆਰਥੀਆਂ ਦੇ ਸਰਪੱਖੀ ਵਿਕਾਸ ਦੇ ਲਈ ਉਹਨਾਂ ਵਿੱਚ ਬਹੁਤ ਸਾਰੇ ਗੁਣਾ ਉਪਨ ਕਰਨ ਦੇ ਲਈ ਖੇਡਾਂ ਜਿਹੜੀਆਂ ਹੈਗੀਆਂ ਬਹੁਤ ਹੀ ਅਹਿਮ ਰੋਲ ਅਦਾ ਕਰਦੀਆਂ ਆ ਸੋ ਮੈਂ ਇਹਨਾਂ ਦਾ ਤੇ ਪ੍ਰਿੰਸੀਪਲ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਇਹ ਖਾਸ ਉਪਰਾਲਾ ਜਿਹੜੇ ਵਿਦਿਆਰਥੀਆਂ पेंट और चायों ऐसे जो देख के सारा सिस्टम के वजह लग गई बहुत बढ़िया जी सर्टेड प्रिंसिपल साब और तभी जड़े हैं कि बहुत ही मेहनती हैं के बड़े स्कूल प्रिंसिपल हैं क्या तो बहुत ही देख रहे थे बेचारे स्कूल जड़ा है क्या बहुत ही तरक्की कर रहे हैं तो ऐसे आंके सामने बहुत ही अच्छा look थै